ਕਿਸਾਨਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਤੋਂ ਮੁਕਰਨ ਵਾਲੀ ਸਰਕਾਰ ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਤੋਂ ਮੁਕਰਨ ਵਾਲੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਦੀਨਾ ਨਗਰ, ਜਿੱਥੇ ਕਿ ਅੱਜ ਨਰਿੰਦਰ ਕੁਮਾਰ ਮੋਦੀ ਜੀ ਪਹੁੰਚੇ ਸੀਗੇ ਆਪਣੀ ਰੈਲੀ ਵਾਸਤੇ ਔਰ ਉਹਨਾਂ ਦਾ ਵਿਰੋਧ ਵਾਸਤੇ ਪਹੁੰਚੀ ਹੋਈ ਹੈ ਜੀ ਕਿਸਾਨ ਜਥੇਬੰਦੀਆਂ ਔਰ ਅਜਨਾਲਾ ਬੈਲਟ ਤੋਂ ਸਿਰਮੌਰ ਆਗੂ ਅਣਥੱਕ ਅਤੇ ਇਮਾਨਦਾਰ ਚਰਨਜੀਤ ਸਿੰਘ ਗਾਲਬ, ਸੂਬਾ ਜਨਰਲ ਸਕੱਤਰ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਅੱਜ ਦੇ ਵਿਸ਼ੇ ਦੇ ਬਾਰੇ। ਗਾਲਬ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ, ਇਹਨਾਂ ਬੇਈਮਾਨ ਸਰਕਾਰਾਂ ਦਾ ਵਿਰੋਧ ਕਰਨ ਪਹੁੰਚੇ ਆ, ਜਿਹੜੀਆਂ ਆਪਣੇ ਸਮੇਂ-ਸਮੇਂ ਤੇ ਆਪਣੇ ਵਾਅਦੇ ਕਰਕੇ ਮੁੱਕਰਦੀਆਂ ਹੋਈਆਂ। ਅੱਜ ਇਹ ਦੁਬਾਰਾ ਫਿਰ ਪੰਜਾਬ ਤੋਂ ਵੋਟਾਂ ਲੈਣ ਨੂੰ ਇੱਥੇ ਆ ਰਹੇ ਆ। ਮੈਂ ਤਾਂ ਇਹੀ ਕਹਿੰਦਾ ਕਿ ਸਭ ਤੋਂ ਵੱਧ ਸਾਡੇ ਗਦਾਰਾਂ ਨੂੰ, ਉਹ ਕਹਿੰਦੇ ਨਹੀਂ ਦੁਸ਼ਮਣ ਨੂੰ ਪਹਿਲਾਂ ਗਦਾਰ ਨੂੰ ਮਾਰ ਦੇਣਾ ਚਾਹੀਦਾ। ਇਹਨਾਂ ਗਦਾਰਾਂ ਦਾ ਬੇੜਾ ਗਰਕ ਹੋ ਗਿਆ। ਇਹਨਾਂ ਗਦਾਰਾਂ ਨੂੰ ਭਜਾਓ ਪਿੰਡਾਂ ਦੇ ਉੱਤੋਂ। ਜਿਹੜੇ ਗਦਾਰ ਅੱਜ ਬੀਜੇਪੀ ਦੀ ਝੋਲੀ ਵਿੱਚ ਬਹਿ ਗਏ ਆ, ਜਿਹੜੇ ਗਦਾਰ ਅੱਜ ਮੋਦੀ ਦੀ ਝੋਲੀ ਵਿੱਚ ਬਹਿ ਗਏ, ਇਹਨਾਂ ਨੂੰ ਬਿਲਕੁਲ ਇਹਨਾਂ ਦਾ ਵਿਰੋਧ ਕਰੋ, ਇਹਨਾਂ ਨੂੰ ਪਿੰਡਾਂ ਤੋਂ ਰੋੜੇ ਮਾਰ-ਮਾਰ ਭਜਾਓ। ਇਹਨਾਂ ਗਦਾਰਾਂ ਦੇ ਕਰਕੇ ਅੱਜ ਫਿਰ ਮੋਦੀ ਦੁਬਾਰਾ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਆਇਆ ਤੇ ਆਣ ਕੇ ਫਿਰ ਵੋਟਾਂ ਮੰਗਣ ਡਿਆ। ਬਿਲਕੁਲ ਇਹਨਾਂ ਨੂੰ ਵੋਟਾਂ ਪਾਉਣ ਤੋਂ ਇਨਕਾਰ ਕਰੋ, ਇਹਨਾਂ ਦਾ ਵਿਰੋਧ ਕਰੋ, ਕਿਉਂਕਿ ਸਰਕਾਰ ਨੇ ਅੱਜ ਤੱਕ
ਗਾਲਬ ਜੀ, ਅੱਜ ਤੁਹਾਡੇ ਕਹਿਣ ਦੇ ਮਤਲਬ ਵਿੱਚ ਜਿਹੜਾ ਇੱਕ ਸ਼ਬਦ ਕਹੇ ਸੀਗੇ ਪਰਜੀਵੀ, ਹਾਂਜੀ, ਮਤਲਬ ਪਰਜੀਵੀ ਵਾਲਾ ਸ਼ਬਦ ਉਹ ਸ਼ਾਇਦ ਭੁੱਲ ਗਏ ਹੋਣਗੇ ਪੰਜਾਬ ਦੀ ਜਨਤਾ ਨੂੰ।
ਉਹ ਭਾਈ, ਉਹ ਤਾਂ ਇਹਨਾਂ ਨੂੰ ਲੋਕਾਂ ਨੂੰ ਝੂਠ ਮਾਰ ਕੇ, ਗੁੰਮਰਾਹ ਕਰਕੇ ਸਰਕਾਰਾਂ ਵੋਟਾਂ ਲੈ ਜਾਂਦੀਆਂ। ਇਹਨਾਂ ਵੋਟਾਂ ਦੇ ਬਾਅਦ ਚ ਫਿਰ ਇਹੋ ਹੀ ਸਾਡੇ ਤੇ ਢਾਉਂਦੀਆਂ। ਇਸ ਕਰਕੇ ਇਹਨਾਂ ਸਿੱਧੂ ਨਾ ਲਾਓ ਇਹਨਾਂ ਨੂੰ। ਮੋਦੀ ਜਿਹੜਾ ਬਿਲਕੁਲ ਆਪਣਾ ਦੇਸ਼ ਦਾ ਗਦਾਰ ਬੰਦਾ, ਜਿਹਨੇ ਦੇਸ਼ ਦੀ, ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਡੋਬਿਆ, ਇਹਨਾਂ ਲੋਕਾਂ ਦਾ ਬਿਲਕੁਲ ਵਿਰੋਧ ਕਰੋ ਤੇ ਪੰਜਾਬ ਚੋਂ ਭਜਾਓ। ਬਾਕੀ ਲੋਕਾਂ ਨੂੰ ਜਿਹੜੇ ਬਾਕੀ ਜੋ ਵੀ ਜਿਹੜਾ ਚੰਗਾ ਬੰਦਾ ਉਹਨੂੰ ਵੋਟਾਂ ਪਾਓ, ਬੀਜੇਪੀ ਨੂੰ ਬਿਲਕੁਲ ਪੰਜਾਬ ਤੋਂ ਭਜਾਓ।
ਠੀਕ।
ਸਾਲ ਪਹਿਲਾਂ ਇਹਨਾਂ ਮੋਦੀ ਸਰਕਾਰ ਨੇ ਸਾਡਾ 700 ਕਿਸਾਨ ਆਪਣੇ ਦਿੱਲੀ ਵਿੱਚ ਸ਼ਹੀਦ ਕਰਤਾ ਤੇ ਕੱਲ੍ਹ ਹੀ ਸਾਡੇ ਅੱਜ ਕੱਲ੍ਹ ਦੀ ਗੱਲ ਹੈ, ਸਾਡੇ ਛੋਟੇ ਵੀਰ ਸ਼ੁਭਕਰਨ ਨੂੰ ਉਹਨਾਂ ਨੇ ਖਨੌਰੀ ਬਾਰਡਰ ਤੇ ਸ਼ਹੀਦ ਕਰਤਾ। ਹੁਣ ਤੇ ਵੇਖੋ, ਜਿਹੜਾ ਇਹਨਾਂ ਦੇ ਨਾਲ ਤੁਰਦਾ ਜਾਂ ਇਹਨਾਂ ਨੂੰ ਵੋਟ ਪਾਉਂਦਾ, ਉਹ ਤੇ ਹਿੰਦੁਸਤਾਨ ਦਾ ਗਦਾਰ ਆ।
ਜੀ।
ਠੀਕ ਹੈ ਜੀ, ਅਸੀਂ ਇਹਨਾਂ ਦੀ ਪਾਰਟੀ ਦੇ ਬਰਖਲਾਫ ਆ। ਅਸੀਂ ਤੇ ਨਾ ਤੇ ਆਪਣਾ ਇਹਨਾਂ ਨੂੰ ਵੋਟ ਦੇਵਾਂਗੇ ਤੇ ਨਾ ਇਹਨਾਂ ਨੂੰ ਪੈਣ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰੀ ਸਿੰਘ ਹੈ ਜੀ।
ਹਾਂਜੀ।
ਹਰੀ ਸਿੰਘ।
ਹਰੀ ਸਿੰਘ। ਹਰੀ ਸਿੰਘ ਜੀ, ਤੁਸੀਂ ਪਹੁੰਚੇ ਹੋ, ਤੁਸੀਂ ਯੂਥ ਹੋ, ਤੁਹਾਡੇ ਤੇ ਮਾਣ ਆ, ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ ਤੇ?
ਬਿਲਕੁਲ ਜੀ ਬਿਲਕੁਲ। ਮੈਂ ਤੇ ਆਪਣੇ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਬਿਲਕੁਲ ਮੋਦੀ ਨੂੰ ਵੱਟੇ ਮਾਰੇ ਜਾਣ। ਜਿਹੜਾ ਵਰਕਰ ਦਾ ਪਿੰਡਾਂ 'ਚ ਆਉਂਦਾ ਵਾ, ਇਹਨਾਂ ਨੂੰ ਵੱਟੇ ਵੱਟ ਭਜਾਇਆ ਜਾਵੇ। 2 ਸਾਲ ਪਹਿਲੋਂ ਆ ਜਿਹੜੇ ਕਾਲੇ ਕਾਨੂੰਨ ਸਾਡੀ ਝੋਲੀ ਪਾਏ ਸਨ, ਉਹ ਵੀ ਜਿਹੜੇ ਅੱਜ ਤੱਕ ਇਹਨਾਂ ਨੇ ਮਤਾ ਨਹੀਂ ਪਾ ਕੇ ਦਿੱਤਾ। ਮੈਂ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੀ ਮੋਦੀ ਸਰਕਾਰ ਆ, ਇਹਦਾ ਬਿਲਕੁਲ ਬਾਈਕਾਟ ਕੀਤਾ ਜਾਵੇ। ਹੋਰ ਜਿਹਨੂੰ ਮਰਜ਼ੀ ਵੋਟ ਪਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਬੀਜੇਪੀ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ।
ਆਜੋ ਪੁੱਤਰ ਆਜੋ, ਬਾਹਰ ਚ ਪੀ ਲਿਓ ਪਾਣੀ।
ਧੰਨਵਾਦ ਜੀ।
ਧੰਨਵਾਦ।
ਗਲਮ ਸਾਹਿਬ, ਹੁਣ ਬੱਸ 'ਚ ਬਹਿ ਗਏ ਹੋ ਤੇ ਕਿੱਧਰ ਦੀ ਯਾਤਰਾ ਆ?
ਇਹ ਹੁਣ ਜਿੱਧਰ ਮਰਜ਼ੀ ਲੈ ਜਾਏ ਸਰਕਾਰ, ਅਸੀਂ ਤਾਂ ਆਏ ਆ ਜੀ ਮੋਦੀ ਦਾ ਵਿਰੋਧ ਕਰਨ ਵਾਸਤੇ।
ਅੱਛਾ।
ਤੇ ਇਹਨਾਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਅੱਜ ਫਿਰ ਇਹ ਦੁਬਾਰਾ ਪੰਜਾਬ ਦੇ ਵਿੱਚ ਆ ਗਿਆ। ਇਹ ਜਿਹੜੀ ਝਾੜੂ ਸਰਕਾਰ ਆ, ਇਹ ਵੀ ਮੋਦੀ ਪੱਖ ਨਾਲ ਰਲੀ ਹੋਈ ਸਰਕਾਰ ਆ, ਜਿਹੜੀ ਕਿਸਾਨਾਂ ਤੇ ਜ਼ੁਲਮ ਕਰਨ ਤਗੜੀ ਹੋ ਕੇ ਜ਼ੁਲਮ ਕਰ ਰਹੀ ਆ। ਇਹਦੇ ਮਖੌਟਾ ਹੀ ਪਹਿਨਿਆ ਇੱਕ ਝਾੜੂ ਵਾਲਾ, ਬਾਕੀ ਇਹ ਵੀ ਕਿਸਾਨ ਵਿਰੋਧੀ ਸਰਕਾਰ ਆ, ਜੋ ਕਿ ਅੱਜ ਸਾਨੂੰ ਵਿਰੋਧ ਕਰਨ ਤੋਂ ਰੋਕਿਆ ਜਾ ਰਿਹਾ।
ਠੀਕ ਹੈ ਜੀ।
ਇਹੋ ਸਰਕਾਰਾਂ ਦਾ ਜਿਹੜਾ
ਨਹੀਂ ਨਹੀਂ, ਉਹ ਤਾਂ ਸਿਆਸਤਦਾਨਾਂ ਨੇ ਰੋਕਿਆ, ਤੁਹਾਡੇ ਪ੍ਰਸ਼ਾਸਨ ਨੇ, ਸਾਡੇ ਪੁਲਿਸ ਵੀਰ ਮੁਲਾਜ਼ਮਾਂ ਨੇ ਨਾਲ ਤੁਹਾਡਾ ਕਿਹੋ ਜਿਹਾ ਵਿਵਹਾਰ ਸੀ ਉਹਨਾਂ ਦਾ?
ਤੇ ਉਹ ਪ੍ਰਸ਼ਾਸਨ ਦਾ ਵਧੀਆ ਵਿਵਹਾਰ ਆ ਸਾਡੇ ਨਾਲ, ਪਰ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਕੁਝ ਲੀਡਰ ਗਦਾਰ ਲੀਡਰਾਂ ਦੀਆਂ ਨੀਤੀਆਂ ਕਾਰਨ ਅੱਜ ਮੋਦੀ ਦੁਬਾਰਾ ਪੰਜਾਬ 'ਚ ਆਇਆ।